ਅਸੀਂ ਧਿਆਨ ਧਰ ਕੇ ਪੂਰਾ ਇੱਕ ਚਿੱਤ ਹੋ ਕੇ ਅਭਿਆਸ ਕਰਦੇ ਹਾਂ, ਸ਼ਬਦ ਇਸ ਸਰੀਰ ਦੇ ਵਿੱਚੋਂ ਕੱਢ ਕੇ ਇਸ ਖਾਲੀ ਦੇ ਵਿੱਚ ਲੈ ਆਉਂਦਾ। ਇੱਥੇ ਇਹ ਸਾਡਾ ਘਰ ਆ। ਇਹ ਖਾਲੀ ਬਹੁਤ ਵੱਡਾ ਸਮੁੰਦਰ ਆ, ਸਪੇਸ ਆ, ਨਿਰੰਕਾਰ ਆ, ਇਹਦੇ ਵਿੱਚ ਪ੍ਰਕਾਸ਼ ਆ, ਨਿਰੰਕਾਰ ਦਾ ਘਰ ਆ। ਜਿੰਨਾ ਪੌਣ ਪਾਣੀ ਬੈਸੰਤਰ, ਪੌਣ ਪਾਣੀ ਅਗਨੀ ਬੱਦਲ ਆਕਾਸ਼ ਸਮੁੰਦਰ ਜਲ ਪਰਾਵ, ਜੋ ਵੀ ਧਰਤੀਆਂ ਪਹਾੜ ਇਸ ਖਾਲੀ ਸਪੇਸ ਦੇ ਵਿੱਚ ਅਟੈਚ ਨੇ, ਇਥੋਂ ਰਿਜ਼ਕ ਲੈ ਰਹੇ ਆ ਆਪਦਾ ਸਾਰਾ। ਹੁਣ ਆਮ ਕਹਿੰਦੇ ਵੀ ਇੱਕਦਮ ਹਨੇਰੀ ਕਿਵੇਂ ਚੱਲ ਪੈਂਦੀ ਹੈ, ਇੱਕਦਮ ਪਾਣੀ ਕਿਵੇਂ ਆ ਜਾਂਦਾ, ਬੱਦਲ ਕਿੱਥੋਂ ਆ ਜਾਂਦੇ ਨੇ, ਮੌਸਮ ਕਿਵੇਂ ਬਦਲੀ ਹੋ ਜਾਂਦਾ, ਸਭ ਇਸ ਖਾਲੀ ਦੇ ਵਿੱਚੋਂ, ਇਸ ਇਨਵਿਜ਼ੀਬਲ ਦੇ ਵਿੱਚੋਂ ਸਾਡਾ ਸਾਰਾ ਅਟੈਚ ਹੋ ਕੇ ਸਾਰਾ ਸਰਕਲ ਚੱਲਦਾ ਪਿਆ ਕੁਦਰਤ ਦਾ। ਸਾਨੂੰ ਵੀ ਸਵਾਸ ਇਸ ਖਾਲੀ ਚੋਂ ਦਿੱਤੇ ਜਾ ਰਹੇ ਨੇ। ਜਿੰਨੇ ਅਸੀਂ ਬਚਨ ਬੋਲਦੇ ਹਾਂ, ਜਿੰਨੇ ਅਸੀਂ ਜਨਮ ਲਏ ਆ, ਜਿੰਨਾ ਅਸੀਂ ਅੱਜ ਤੱਕ ਦਾ ਜੀਵਨ ਜੀਆ ਆ, ਚਾਹੇ ਲੱਖਾਂ ਯੁੱਗਾਂ ਤੋਂ ਸਾਡਾ ਮਨ ਵਾਰ-ਵਾਰ ਕੱਪੜੇ ਬਦਲਦਾ ਆ ਰਿਹਾ, ਉਹ ਸਾਰੀ ਸਟੋਰੇਜ ਇਸ ਸਪੇਸ ਦੇ ਵਿੱਚ ਹੈ, ਸਾਡੇ ਸਾਹਮਣੇ ਆ। ਜੋ ਵੀ ਅਸੀਂ ਲੇਖਾ ਅੱਜ ਤੱਕ ਲਿਖਿਆ, ਜਿੰਨੀਆਂ ਅਸੀਂ ਸਜ਼ਾਵਾਂ ਭੋਗੀਆਂ ਨੇ, ਵੱਖ-ਵੱਖ ਜਨਮਾਂ ਆਕਾਰਾਂ ਜੂਨਾਂ ਦੇ ਵਿੱਚੋਂ ਹੋ ਕੇ ਆਏ ਆ, ਉਹ ਇਹਦੇ ਵਿੱਚ ਸਾਹਮਣੇ ਹੈ। ਤੇ ਜੇ ਅਸੀਂ ਉਸ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਜਿਹੜਾ ਨਾਦ ਵੱਜਦਾ ਪਿਆ ਉਹਦੇ ਨਾਲ ਸੰਪਰਕ ਕਰ ਲਿਆ ਤੇ ਅਸੀਂ ਐਸ ਖਾਲੀ ਖਲਾ ਦੇ ਖਜ਼ਾਨੇ ਦੇ ਵਿੱਚ, ਇਹਨੂੰ ਖੁੱਲ੍ਹਾ ਹੱਟ ਕਿਹਾ ਗਿਆ, ਪ੍ਰਵੇਸ਼ ਹੋ ਕੇ ਜੋ ਮਰਜ਼ੀ ਅਸੀਂ ਆਨੰਦ ਮਾਣ ਸਕਦੇ ਹਾਂ। ਜਿਹਨੂੰ ਮਹਾਰਾਜ ਕਹਿੰਦੇ ਨੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਨਾਮ ਦੇ ਵਿੱਚ ਜਦੋਂ ਅਸੀਂ ਸਮਾ ਗਏ, ਨੌ ਨਿਧੀਆਂ ਸਾਨੂੰ ਪ੍ਰਾਪਤ ਹੋ ਜਾਣੀਆਂ ਤੇ ਸਾਡਾ ਮਨ ਨੌ ਨਿਧ ਦਾ ਇਸਤੇਮਾਲ ਕਰਦਾ ਹੋਇਆ ਇਸ ਖਜ਼ਾਨੇ ਦੇ ਵਿੱਚੋਂ ਚਾਰ ਯੁੱਗਾਂ ਦਾ ਇਤਿਹਾਸ, ਧਰਤੀ ਪੌਣ ਪਾਣੀ ਬਸੰਤਰ ਦਾ ਇਤਿਹਾਸ, ਜੋ ਕਿ ਸਾਇੰਸ ਆਪ ਦੇ ਪੈਸੇ ਖਰਚ ਕਰਕੇ ਸੂਖਮ ਸੂਖਮ ਪੁਰਜੇ ਬਣਾ ਕੇ ਲੱਖਾਂ ਡਾਲਰ ਖਰਚੇ ਕਰਕੇ ਲੱਭ ਨਹੀਂ ਪਾ ਰਹੀ, ਪਰ ਜੇ ਗੁਰਮਤਿ ਦੇ ਧਾਰਨੀ ਹੋ ਕੇ, ਜਿਵੇਂ ਸਾਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਹੈ, ਜੇ ਆਪਾਂ ਨਾਦ ਦੇ ਰਾਹੀਂ ਧਿਆਨ ਦੇ ਵਿੱਚ ਇੱਥੇ ਪ੍ਰਵੇਸ਼ ਹੋ ਜਾਈਏ ਇਸ ਇਲਾਕੇ ਦੇ ਵਿੱਚ ਜਿੰਦਾ ਸੰਸਾਰ ਨੂੰ ਨਹੀਂ ਭੇਦ, ਤੇ ਆਪਾਂ ਸਾਰੀ ਖੋਜ ਕਰ ਸਕਦੇ ਹਾਂ। ਪਰਮੇਸ਼ਰ ਤੋਂ ਲੈ ਕੇ ਸੰਸਾਰ ਦੇ ਵਿੱਚ ਜਿੰਨਾ ਗਿਆਨ ਆ, ਸੰਸਾਰ ਦੇ ਜੋ ਰਹੱਸ ਨੇ, ਉਹ ਇਹਦੇ ਵਿੱਚ ਖਾਲੀ ਦੇ ਵਿੱਚ ਇੱਥੇ ਸਟੋਰ ਪਏ ਆ। ਪੌਣ ਵੀ ਇੱਥੇ ਸਟੋਰ ਹੈ, ਸਵਾਸ ਵੀ ਪੌਣ ਦੇ ਵਿੱਚੋਂ ਇੱਥੋਂ ਹੀ ਆ ਰਿਹਾ, ਪਾਣੀ ਵੀ ਸਟੋਰ ਹੈ, ਅਗਨ ਵੀ ਸਟੋਰ ਹੈ, ਇੱਥੋਂ ਹੀ ਸਾਰਾ ਸਰਕਲ ਚੱਲਦਾ ਪਿਆ। ਜਿੰਨਾ ਸੰਸਾਰ ਦੇ ਵਿੱਚ ਰੱਖਿਆ ਹੋਇਆ ਰੱਖਿਆ ਹੋਇਆ, ਬਾਕੀ ਦੀ ਸਾਰੀ ਸਟੋਰੇਜ ਇਸ ਖਾਲੀ ਦੇ ਵਿੱਚ ਹੈ। ਇੱਥੋਂ ਹੀ ਸਮਾਂ ਟਾਈਮ ਟਰੈਵਲਿੰਗ ਚੱਲ ਰਹੀ ਆ, ਇੱਥੋਂ ਹੀ ਪ੍ਰਕਾਸ਼ ਦੀ ਗਤੀ ਚੱਲ ਰਹੀ ਆ, ਇੱਥੋਂ ਹੀ ਗ੍ਰਹਿਆਂ ਦੀਆਂ ਜਿਹੜੀਆਂ ਆ ਚਾਲਾਂ, ਗ੍ਰਹਿਆਂ ਦੀਆਂ ਰੇਂਜਾਂ, ਨੈਗੇਟਿਵਿਟੀ, ਪੋਜ਼ਿਟਿਵਿਟੀ, ਸਟੋਰੇਜ, ਵਾਈਬ੍ਰੇਸ਼ਨ ਸਭ ਇਹਦੇ ਵਿੱਚ ਹੈ। ਤੇ ਆਪਾਂ ਨਾਦ ਦੇ ਨਾਲ ਸੰਪਰਕ ਕਰਕੇ ਚਾਹੇ ਅਸੀਂ ਟਾਈਮ ਟਰੈਵਲ ਕਰਨਾ ਚਾਹੀਏ, ਚਾਹੇ ਅਸੀਂ ਇੱਕ ਤੋਂ ਜਾ ਕੇ ਦੂਸਰੀ ਜਗ੍ਹਾ ਸਪੇਸ ਟਰੈਵਲ ਕਰਨਾ ਚਾਹੀਏ, ਚਾਹੇ ਅਸੀਂ ਆਪ ਦਾ ਪਿਛੋਕੜ ਦੇਖਣਾ ਚਾਹੀਏ, ਚਾਹੇ ਅਸੀਂ ਆਪ ਦੇ ਆਪ ਦਾ ਸਵਾਸਾਂ ਦਾ ਖਜ਼ਾਨਾ ਦੇਖਣਾ ਚਾਹੀਏ, ਚਾਹੇ ਅਸੀਂ ਮਾਲਕ ਨਾਲ ਮਿਲਣਾ ਚਾਹੀਏ, ਚਾਹੇ ਦਸਵੇਂ ਘਰ ਦੇ ਵਿੱਚ ਬੈਠਣਾ ਚਾਹੀਏ, ਚਾਹੇ ਆਤਮ ਰਾਮ ਨਾਲ ਸੰਪਰਕ ਕਰਨਾ ਚਾਹੀਏ, ਚਾਹੇ ਅਸੀਂ ਇੱਕ ਤੋਂ ਦੂਜੇ ਨਾਲ ਸੰਪਰਕ ਕਰਨਾ ਚਾਹੀਏ, ਪਹਿਲੋਂ ਸਾਨੂੰ ਨਾਮ ਦੇ ਨਾਲ ਸੰਪਰਕ ਕਰਕੇ ਐਸ ਖਾਲੀ ਖਲਾ ਦੇ ਵਿੱਚ ਧਿਆਨ ਦੁਆਰਾ ਪ੍ਰਵੇਸ਼ ਹੋਣਾ ਪਏਗਾ। ਇੱਥੋਂ ਫਿਰ ਅੱਗੇ ਸਾਰਾ ਖੇਡ ਚੱਲੇਗਾ। ਇਹ ਗੁਰਮਤਿ ਹੈ।
ਖੁੱਲੇ ਹੱਟ ਹੋਆ ਵਪਾਰ, ਜੋ ਪਹੁੰਚੇ ਸੋ ਚੱਲਣ ਹਾਰ। ਇਹ ਖੁੱਲੇ ਹੱਟ ਦੇ ਵਿੱਚ ਵਪਾਰ ਚੱਲਦਾ ਪਿਆ। ਹੁਣ ਮਾਲਕ ਦੇ ਦਰਸ਼ਨ ਵੀ ਆ ਨੇਤਰਾਂ ਦੇ ਸਾਹਮਣੇ ਹੋਣੇ। ਜੇ ਆਪਾਂ ਮਨ ਦੇ ਨੇਤਰਾਂ ਦੀ ਪਹਿਚਾਣ ਕਰ ਲਈ, ਕਹੋ ਭੀਖਣ ਦੋਏ ਨੈਣ ਸੰਤੋਖੇ, ਜਹ ਦੇਖਾਂ ਤੈ ਸੋਈ। ਜਦੋਂ ਆਪਾਂ ਨੈਣਾਂ ਨੂੰ ਸੰਤੋਖਣਾ ਸਿੱਖ ਗਏ, ਸੰਤੋਖਣਾ ਕੀ ਹੁੰਦਾ? ਜਦੋਂ ਆਪਣੇ ਅੰਦਰ ਸੰਤੋਖ ਆਉਂਦਾ ਹੈ, ਜਦੋਂ ਆਪਣੇ ਅੰਦਰ ਖਿਮਾ ਆਉਂਦੀ ਹੈ ਤੇ ਆਪਣੇ ਚਿਹਰੇ ਦਾ ਜਿਹੜਾ ਭਾਵ ਹੈ, ਆਪਣਾ ਸਰੀਰ ਰਿਲੈਕਸ ਹੋ ਜਾਂਦਾ ਹੈ। ਹੁਣ ਆਪਣੇ ਨੈਣ ਸੰਤੋਖ ਵਿੱਚ ਨਹੀਂ, ਸੰਤੋਖ ਦਾ ਮਤਲਬ ਹੈ ਸਹਿਜ। ਹੁਣ ਸਾਡੇ ਨੈਣ ਤ੍ਰਿਸ਼ਨਾ ਵਿੱਚ ਚੱਲਦੇ ਨੇ, ਵੱਖ-ਵੱਖ ਵਿਚਾਰਾਂ ਵਿੱਚ ਚੱਲਦੇ ਆ, ਹਉਮੈ ਚੱਲਦੇ ਆ, ਕਦੇ ਕੋਈ ਚੀਜ਼ ਨੋਟ ਕਰਦੇ ਆ, ਕਈ ਕੋਈ ਚੀਜ਼ ਨੋਟ ਕਰਦੇ ਆ। ਸ਼ਬਦ ਦਾ ਅਭਿਆਸ ਕਰਕੇ ਆ ਨੇਤਰਾਂ ਦੇ ਵਿੱਚੋਂ ਆਪਦੇ ਮਨ ਦੇ ਨੇਤਰਾਂ ਨੂੰ ਸੰਤੋਖ ਲਓ। ਕਹੋ ਭੀਖਨ ਦੋਇ ਨੈਣ ਸੰਤੋਖੇ, ਸੰਤੋਖ ਕੇ ਸਿਮਰਨ ਕਰਕੇ ਸਹਿਜ ਦੀ ਨਿਗਾਹ, ਪਿਆਰ ਦੀ ਨਿਗਾਹ ਬਣਾ ਕੇ ਬੜੇ ਪਿਆਰ ਦੇ ਨਾਲ ਜਦੋਂ ਤੁਸੀਂ ਇੱਥੇ ਦੇਖੋਗੇ, ਜਿੱਥੇ ਵੀ ਦੇਖੋਗੇ, ਕਿਸੇ ਆਕਾਰ ਨੂੰ ਦੇਖ ਲਓ ਪਿਆਰ ਨਾਲ, ਖਾਲੀ ਨੂੰ ਦੇਖ ਲਓ, ਅੰਤਰਗਤ ਦੇਖ ਲਓ, ਮਸਤਕ ਦੇ ਵਿੱਚ ਬੈਠ ਕੇ ਦੇਖ ਲਓ, ਮਾਲਕ ਹੀ ਮਾਲਕ ਹੈ, ਸੱਚ ਹੀ ਸੱਚ ਹੈ, ਸਾਫ਼ ਹੀ ਸਾਫ਼ ਹੈ, ਪ੍ਰਕਾਸ਼ ਹੀ ਪ੍ਰਕਾਸ਼ ਹੈ। ਉਸ ਤੋਂ ਬਾਅਦ ਉਸ ਦੇ ਬਹੁਤ ਰੂਪ ਨੇ। ਉਹ ਰੰਗਾਂ ਵਿੱਚ ਵੀ ਸਮਾਇਆ ਹੋਇਆ ਹੈ, ਰੰਗਾਂ ਤੋਂ ਰਹਿਤ ਵੀ ਹੈ, ਆਕਾਰਾਂ ਵਿੱਚ ਵੀ ਸਮਾਇਆ, ਗ੍ਰਹਿਾਂ ਵਿੱਚ ਵੀ ਸਮਾਇਆ, ਪਰ ਦੇਖਣ ਦੀ ਜਾਂਚ ਨਹੀਂ ਨਾ, ਕਿਉਂਕਿ ਅਸੀਂ ਨਿਰਾਕਾਰ ਦੀ ਤਾਂ ਭਗਤੀ ਨਹੀਂ ਕਰਦੇ। ਭਗਤੀ ਕਰਕੇ, ਬਾਣੀ ਪੜ੍ਹ ਕੇ, ਮਾਲਾ ਫੇਰ ਕੇ, ਫਿਰ ਕਿਸੇ ਨਾ ਕਿਸੇ ਆਕਾਰ ਨਾਲ, ਕਿਸੇ ਨਾ ਕਿਸੇ ਸਥਾਨ ਨਾਲ, ਕਿਸੇ ਨਾ ਕਿਸੇ ਪੱਥਰ ਨਾਲ, ਮੜੀ ਨਾਲ, ਮਸਾਣੀ ਦੇ ਨਾਲ ਜੁੜ ਜਾਂਦੇ ਆ ਜਾ ਕੇ। ਸਭ ਕੁਝ ਕਰਕੇ ਫਿਰ ਕਿਸੇ ਆਕਾਰ ਨਾਲ ਪਿਆਰ ਪਾ ਲੈਂਦੇ ਆ। ਅਸੀਂ ਸਾਰਾ ਜਪ ਤਪ ਕਰਕੇ ਆਪਦੇ ਮਨ ਨੂੰ ਖਾਲੀ ਕਰਨਾ ਸੀਗਾ, ਇੱਥੇ ਧਿਆਨ ਦੀ ਅਵਸਥਾ ਵਿੱਚ ਆਉਣਾ ਸੀ। ਅਸੀਂ ਜਪ ਤਪ ਕਰਕੇ ਆਸਣ ਲਾਉਣਾ ਸਿੱਖਣਾ ਸੀ। ਵੱਡਾ ਸਾਹਿਬ ਕਿੱਥੇ ਆ? ਵੱਡਾ ਸਾਹਿਬ ਕਹਿੰਦੇ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਏ ਤੇ ਸੂਚੇ ਕੋ ਜਾਣੈ। ਆਪ ਦੀ ਸੁਰਤੀ ਨੂੰ ਉੱਚੇ ਆਸਣਾਂ ਦੇ ਵਿੱਚ ਲੈ ਕੇ ਜਾਣਾ ਸੀਗਾ। ਸੁਰਤੀ ਕਦੋਂ ਉੱਚੀ ਚੜ੍ਹਦੀ ਹੈ? ਜਦੋਂ ਅਸੀਂ ਆ ਪੌਣ ਤੋਂ ਵੱਖ ਕਰਦੇ ਹਾਂ, ਐਸ ਨੌ ਦਰਾਂ ਤੋਂ ਵੱਖ ਕਰ ਲੈਂਦੇ ਹਾਂ ਨਾ ਆਪਦੇ ਮਨ ਨੂੰ, ਤੇ ਤੁਸੀਂ ਦੇਖਦੇ ਆ ਜਦੋਂ ਰਾਤ ਨੂੰ ਅਸੀਂ ਨੀਂਦ ਵਿੱਚ ਜਾਂਦੇ ਹਾਂ, ਸਾਡਾ ਮਨ ਨੌ ਦਰਾਂ ਤੋਂ ਵੱਖ ਹੋ ਜਾਂਦਾ। ਨੌ ਦਰਾਂ ਤੋਂ ਵੱਖ ਹੋ ਕੇ ਕਿੱਥੇ ਕਿੱਥੇ ਘੁੰਮਿਆ ਆਉਂਦਾ, ਸੁਪਨੇ ਵਿੱਚ ਚਲਿਆ ਜਾਂਦਾ ਹੈ, ਅੱਠ ਅੱਠ ਦਸ ਦਸ ਘੰਟੇ ਕਿੱਥੇ ਲੁਕਿਆ ਰਹਿੰਦਾ ਹੈ, ਕਦੇ ਕੁਝ ਦੇਖਦਾ ਹੈ, ਕੋਈ ਬੋਲਦਾ ਹੈ, ਉੱਚੇ ਉੱਚੀਆਂ ਜਗ੍ਹਾਵਾਂ ਦੇ ਵਿੱਚ ਚਲਿਆ ਜਾਂਦਾ। ਸੁਬਾਹ ਆ ਕੇ ਸਰੀਰ ਦੇ ਵਿੱਚ ਫਿਰ ਸੰਪਰਕ ਕਰਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਇਹ ਕਲਾ ਤੁਸੀਂ ਆਪ ਸਿੱਖੋ। ਵੱਡਾ ਸਾਹਿਬ ਉੱਚਾ ਥਾਂ, ਉੱਚੇ ਥਾਂ ਦੇ ਵਿੱਚ ਜਿੱਥੇ ਬੈਠਾ ਬੈਠਾ ਉੱਥੇ ਆਪਦੇ ਮਨ ਨੂੰ, ਆਪਦੀ ਇਕਾਗਰਤਾ ਨੂੰ, ਧਿਆਨ ਨੂੰ, ਕੌਨਸ਼ੀਅਸਨੈਸ ਨੂੰ ਲਿਜਾਣਾ ਸਿੱਖੋ।